ਕਿ ਜਦੋਂ ਚੰਦੂਮਾਜਰਾ ਸਾਹਿਬ ਇੱਥੇ ਚੋਣ ਲੜਦੇ ਨੇ, ਉਦੋਂ ਸਾਹਿਬ Lal Singh ਇਹ ਹਲਕਾ ਛੱਡ ਕੇ ਚਲੇ ਜਾਂਦੇ ਨੇ, ਚੰਦੂ ਮਾਜਰੇ ਨੂੰ ਆਪਣੀ ਸਾਰੀ ਟੀਮ ਫੜਾ ਜਾਂਦੇ ਨੇ। ਔਰ ਜਦੋਂ ਚੰਦੂ ਮਾਜਰਾ ਸਾਹਿਬ ਅਨੰਦਪੁਰ ਸਾਹਿਬ ਚਲੇ ਜਾਂਦੇ ਨੇ, ਉਦੋਂ ਸਾਹਿਬ Lal Singh ਅਕਾਲੀ ਦਲ ਦਾ ਟੋਟਲ ਕੰਟਰੋਲ ਸਾਂਭ ਲੈਂਦੇ ਨੇ ਇਸ ਹਲਕੇ 'ਚ। ਡਾਕਟਰ ਗਾਂਧੀ ਨੂੰ ਟਿਕਟ ਮਿਲਣ ਤੋਂ ਬਾਅਦ ਜਦੋਂ ਕੰਪੇਨ ਸ਼ੁਰੂ ਹੋਈ, ਮੇਰੇ ਹਲਕੇ 'ਚ ਕਾਂਗਰਸ ਵਰਕਰਾਂ ਨੂੰ ਫੋਨ ਜਾਣੇ ਸ਼ੁਰੂ ਹੋ ਗਏ ਕਿ ਆਪਾਂ ਐਨ ਕੇ ਸ਼ਰਮੇ ਨੂੰ ਵੋਟ ਪਾਣੀ ਹੈ, ਡਾਕਟਰ ਗਾਂਧੀ ਨੂੰ ਨਹੀਂ ਪਾਣੀ। ਇਹ ਫੋਨ ਤਕਰੀਬਨ ਮੇਰੇ ਦੋ ਸੌ ਛਿਆਹਠ ਪਿੰਡ ਨੇ, ਕੋਈ ਐਸਾ ਪਿੰਡ ਹੋਊਗਾ ਜਿੱਥੇ ਫੋਨ ਨਹੀਂ ਗਿਆ ਹੋਊਗਾ। ਇਹਨਾਂ ਦਾ ਭਤੀਜਾ, ਉਹਦੀ ਵੀ ਜਿਹੜੀ ਆਡੀਓ ਹੈ ਉਹ ਵਾਇਰਲ ਹੋਈ ਹੈ, ਆ ਕੱਲ ਮੈਂ ਔਨ ਏਅਰ ਸੁਣੀ ਹੈ। ਉਹ ਵੀ ਕਹਿ ਰਿਹਾ ਕਿ ਮੈਂ ਐਸਾ Lal Singh ਦਾ ਭਤੀਜਾ ਬੋਲ ਰਿਹਾ ਔਰ ਤੁਸੀਂ ਗਾਂਧੀ ਨੂੰ ਵੋਟ ਨਹੀਂ ਪਾਣੀ, ਤੁਸੀਂ ਐਨ ਕੇ ਸ਼ਰਮੇ ਨੂੰ ਪਰਦੇ ਨਾਲ ਵੋਟਾਂ ਪਾਉਣਾ। ਇਹ ਦੂਜੀ ਆਡੀਓ ਹੈ। ਇਹ ਆਡੀਓ ਕਾਫੀ ਨੇ ਹਲਕੇ ਦੇ, ਕਿਉਂਕਿ ਇਸ ਵਾਰ ਲੋਕਾਂ ਨੇ ਮੈਨੂੰ ਆ ਕੇ ਦੱਸਿਆ।
ਇਹ Lal Singh ਬਹੁਤ ਪੁਰਾਣੇ ਜਿਹੜੇ ਪਾਰਟੀ ਦੇ ਵਰਕਰ ਤੋਂ ਲੈ ਕੇ ਅੱਜ ਕੈਬਨਿਟ ਮੰਤਰੀ ਦੇ ਬਹੁਤ ਵੱਡੇ ਅਹੁਦਿਆਂ ਤੇ ਰਹੇ ਨੇ। ਫਿਰ ਅੱਜ ਇਸ ਤਰ੍ਹਾਂ ਦਾ ਕੀ ਹੋਇਆ ਜਿਹੜਾ ਉਹਨਾਂ ਨੂੰ ਲੱਗਦਾ ਸੀਗਾ ਕਿ ਵੀ ਇਹ ਇਹ ਜਿਹੜਾ ਕੁਝ ਹੋਇਆ?
ਜਦੋਂ ਮੈਨੂੰ ਇੱਥੇ ਟਿਕਟ ਮਿਲੀ, ਇਹਨਾਂ ਨੇ ਚੰਦੂ ਮਾਜਰੇ ਨਾਲ ਜੋ ਅੱਜ ਐਨਕੇ ਨੂੰ ਕਿਹਾ ਕਿ ਮੇਰੇ ਘਰ ਦਾ ਬੰਦਾ, ਇਦਾਂ ਹੀ ਇਹ ਉਦੋਂ ਕਹਿੰਦੇ ਸੀ ਮੇਰੇ ਉਲਟ ਕਿ ਚੰਦੂ ਮਾਜਰਾ ਸਾਡੇ ਘਰ ਦਾ ਬੰਦਾ, ਸਾਡਾ ਕਾਰੋਬਾਰ ਇਕੱਠਾ ਹੈ ਤੇ ਤੁਸੀਂ ਬੇਫਿਕਰ ਰਹੋ, ਤੁਸੀਂ ਵੋਟਾਂ ਚੰਦੂ ਮਾਜਰੇ ਨੂੰ ਪਾਓ ਔਰ ਕੰਮਾਂ ਦਾ ਜ਼ਿੰਮੇਵਾਰ ਮੈਂ ਹੋਵਾਂ। ਹੁਣ ਇਹਨਾਂ ਨੇ ਪਾਰਲੀਮੈਂਟ ਡਿਮਾਂਡ ਕਰ ਲਈ ਔਰ ਪਾਰਲੀਮੈਂਟ ਨਹੀਂ ਮਿਲੀ ਤੇ ਜੋ ਮੇਰੇ ਨਾਲ ਕੀਤਾ ਉਹੀ ਰਾਹੁਲ ਰਾਹੁਲ ਗਾਂਧੀ ਜੀ ਦਾ ਨੁਮਾਇੰਦੇ ਜਿਹੜੇ ਧਰਮਵੀਰ ਗਾਂਧੀ ਨੇ ਡਾਕਟਰ ਸਾਹਿਬ, ਉਹਨਾਂ ਦੇ ਨਾਲ ਵੀ ਇਹਨਾਂ ਨੇ ਉਹੀ ਕੀਤਾ ਜੋ ਦੋ ਇਲੈਕਸ਼ਨਾਂ 'ਚ ਇਹਨਾਂ ਨੇ ਮੇਰੇ ਨਾਲ ਕੀਤਾ, ਜੋ ਉਦੋਂ ਪਹਿਲਾਂ ਜੋ ਜਸਬੀਰ ਰੰਧਾਵੇ ਨਾਲ ਕਰਦੇ ਆਏ ਨੇ। ਇਹਨਾਂ ਦੇ ਸੁਭਾਅ ਵਿੱਚ ਉਹ ਇਹ ਕੰਮ 'ਚ ਪੈ ਹੀ ਨਹੀਂ ਸਕਦੇ। ਉਹਨਾਂ ਨੂੰ ਤਾਂ ਹੁਣ ਤੱਕ ਕਰ ਲੈਣੀ ਚਾਹੀਦੀ ਸੀ। ਅਗਰ ਉਹਨਾਂ ਦਾ ਸਿਆਸੀ ਭਵਿੱਖ ਦਾਅ ਤੇ ਹੈ, ਹੁਣ ਤੱਕ ਤਾਂ ਪੁਲਿਸ 'ਚ ਰਿਪੋਰਟ ਕਰਦੇ, ਹੁਣ ਤੱਕ ਤਾਂ ਉਹਨਾਂ ਨੇ ਫੋਰਸਾਂ ਨੇ ਕਿ ਚਲੇ ਜਾਣਾ ਚਾਹੀਦਾ ਸੀ ਕਿ ਮੇਰੀ ਆਵਾਜ਼ ਨਹੀਂ ਹੈ। ਇਹ ਉਹਨਾਂ ਨੂੰ ਵੀ ਪਤਾ ਹੈ ਉਹਨਾਂ ਦੀ ਆਵਾਜ਼ ਹੈ, ਸਾਰੇ ਇਲਾਕੇ ਨੂੰ ਵੀ ਪਤਾ ਕਿ ਆਵਾਜ਼ ਉਹਨਾਂ ਦੀ ਹੈ। ਜਿਹੜਾ ਉਹ ਸ਼ਬਦ ਉਹਨਾਂ ਨੇ ਵਰਤਿਆ ਡਾਕਟਰ ਗਾਂਧੀ ਵਾਸਤੇ, ਇੰਨਾ ਅਪਸ਼ਬਦ ਵਰਤਿਆ ਜਿਹੜਾ ਕਿ ਇਸ ਉਮਰ ਦੇ ਇਨਸਾਨ ਨੂੰ ਵਰਤਦੇ ਬਹੁਤ ਮਾੜਾ ਲੱਗਦਾ, ਲੇਕਿਨ ਸਾਡੇ ਪਟਿਆਲੇ ਦੇ ਲੋਕਾਂ ਨੂੰ ਪਤਾ ਕਿ ਉਹ ਸ਼ਬਦ ਉਹ ਹਮੇਸ਼ਾ ਵਰਤਦੇ ਨੇ ਆਪਣੇ ਦੁਸ਼ਮਣਾਂ।
ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਹੋ ਕੇ ਉਹ ਨਿਬੜੀਆਂ ਨੇ ਤੇ ਨਤੀਜੇ ਆ ਗਏ ਨੇ ਤੇ ਇੰਡੀਆ Punjab ਦੇ ਵਿੱਚ ਸਿਆਸਤ ਜਿਹੜੀ ਆ ਬਹੁਤ ਹੀ ਜ਼ਿਆਦਾ ਜਿਹੜੀ ਹੈ ਉਹ ਮਤਲਬ ਐਕਟਿਵ ਰਹੀ ਹੈ ਤੇ ਇਹਦੇ ਵਿੱਚ ਬਹੁਤ ਫੇਰਬਦਲ ਤੇ ਉਥਲ-ਪੁਥਲ ਹੋਈ ਹੈ। ਖਾਸ ਤੌਰ ਤੇ ਕਈ ਥਾਂ ਤੇ ਦਲ ਬਦਲੂ ਦਾ ਸਿਸਟਮ ਚੱਲਿਆ ਜਾਂ ਲੋਕਾਂ ਨੇ ਆਪਣੇ ਪਿੰਡ ਬਦਲੇ, ਪਰ ਕਈ ਥਾਂ ਤੇ ਮਸਲੇ ਇਦਾਂ ਦੇ ਹੋਏ ਕਿ ਉਹਦੇ ਵਿੱਚ ਕੁਝ ਆਪਣੇ ਸਾਥੀ ਪਾਰਟੀ ਦੇ ਜਿਹੜੀ ਆਪਣੀ ਸੀਟ ਤੇ ਇੱਕ ਦੂਜੇ ਨਾਲ ਕਿਤੇ ਨਾ ਕਿਤੇ ਖਹਿੰਦੇ ਜਾਂ ਗੁੱਸੇ ਰਾਜੀ ਨਜ਼ਰ ਆਏ। ਪਟਿਆਲੇ ਦੀ ਜੇ ਗੱਲ ਕਰੀਏ, ਲੋਕ ਸਭਾ ਹਲਕਾ Patiala ਤੋਂ ਸਾਡੇ ਇੱਥੇ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੇ ਉਮੀਦਵਾਰ ਸਨ ਤੇ ਉਸ ਦੇ ਨਾਲ ਹੀ ਪੈਰਲਲ ਕੁਝ ਕਾਂਗਰਸੀ ਵਰਕਰਾਂ ਜਾਂ ਆਗੂਆਂ ਵੱਲੋਂ ਇੱਕ ਪਹਿਲਾਂ ਵੀ ਮੁਹਿੰਮ ਚੱਲੀ ਕਿ ਉਹਨਾਂ ਦਾ ਵਿਰੋਧ ਕੀਤਾ ਗਿਆ, ਪਰ ਰਾਹੁਲ ਗਾਂਧੀ ਦੀ ਜਿਹੜੀ ਉਹਨਾਂ ਦੀ ਇਨਵੋਲਵਮੈਂਟ ਤੋਂ ਬਾਅਦ ਭਾਵੇਂ ਉਹ ਰੁਕ ਗਿਆ, ਪਰ ਉਸ ਤੋਂ ਬਾਅਦ ਇੱਕ Patiala ਦੀ ਸਿਆਸਤ 'ਚ ਨਵਾਂ ਧਮਾਕਾ ਹੋਇਆ ਕਿ ਇੱਕ ਆਡੀਓ ਜਿਹੜੀ ਉਹ ਵਾਇਰਲ ਹੋਈ ਹੈ ਤੇ ਉਹ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਘੁੰਮ ਰਹੀ ਹੈ, ਜਿਹਦੀ ਆਵਾਜ਼ Lal Singh ਜਿਹੜੇ ਸਾਡੇ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਬਹੁਤ ਸੀਨੀਅਰ ਤੇ ਟਕਸਾਲੀ ਆਗੂ ਕਾਂਗਰਸ ਦੇ ਮੰਨੇ ਜਾਂਦੇ ਸੀਗੇ, ਤੇ ਉਹਨਾਂ ਦੀ ਆਡੀਓ ਬਿਲਕੁਲ ਉਹਨਾਂ ਦੇ ਨਾਲ ਮਿਲਦੀ ਜੁਲਦੀ ਹੈ। ਤੇ ਉਹਦੇ ਨਾਲ ਹੁਣ ਜਿਹੜੀ ਦੂਜੇ ਪਾਸੇ ਡਾਕਟਰ ਗਾਂਧੀ ਨੇ ਜਾਂ ਸਾਡੇ ਹੋਰ ਜਿਹੜੇ ਕਾਂਗਰਸ ਦੇ ਇੱਥੋਂ ਲੀਡਰ ਨੇ, ਉਹਨਾਂ ਦਾ ਕਹਿਣਾ ਕਿ ਇਹ ਉਹਨਾਂ ਦੀ ਹੀ ਆਡੀਓ ਹੈ ਤੇ ਉਸ ਆਡੀਓ ਦੇ ਨਾਲ ਹੋਰ ਬਹੁਤ ਸਾਰੀਆਂ ਆਡੀਓ ਤੇ ਸਬੂਤ ਜਿਹੜੇ ਨੇ ਉਹ ਸਾਡੇ ਕੋਲ ਨੇ ਤੇ ਜਿਹੜੇ ਦੱਸਦੇ ਨੇ ਕਿ ਵਾਕਈ ਸਾਡੀ ਵਿਰੋਧਤਾ ਹੋਈ ਹੈ, ਤੇ ਜਿਸ ਨੂੰ ਲੈ ਕੇ ਜਿਹੜੀ Patiala ਦੀ ਸਿਆਸਤ ਹੈ ਉਹ ਭਖ ਗਈ ਹੈ ਤੇ ਜਿਹੜਾ ਇਹ ਮਸਲਾ ਹਾਈ ਕਮਾਂਡ ਤੱਕ ਵੀ ਪਹੁੰਚਦਾ ਨਜ਼ਰ ਆ ਰਿਹਾ। ਅੱਜ ਸਾਡੇ ਨਾਲ ਹਰਿੰਦਰਪਾਲ ਹੈਰੀਮਾਨ ਜੋ ਹਲਕਾ ਸਨੌਰ ਤੋਂ ਕਾਂਗਰਸ ਦੇ ਇੰਚਾਰਜ ਨੇ ਤੇ ਐਕਟਿਵ ਰਹੇ ਨੇ, ਖਾਸ ਤੌਰ ਤੇ ਕੱਲ੍ਹ ਜਿਹੜੀ ਲੋਕ ਸਭਾ ਚੋਣ Patiala ਦੀ ਹੋਈ ਹੈ, ਤੇ ਉਹ ਵੀ ਇਸ ਮਸਲੇ ਨੂੰ ਲੈ ਕੇ ਜਿਹੜਾ ਹਾਈ ਕਮਾਂਡ ਤੱਕ ਪਹੁੰਚ ਰਹੇ ਨੇ ਤੇ ਆਪਣੀ ਜਿਹੜੀ ਗੱਲ ਰੱਖ ਰਹੇ ਨੇ। ਮਾਨ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ।
ਮਾਨ ਸਾਹਿਬ, ਇਹ ਜਿਹੜਾ ਆਡੀਓ ਵਾਲਾ ਸਾਰਾ ਤੁਸੀਂ ਦੇਖ ਰਹੇ ਹੋ ਚੱਲ ਰਹੀ ਹੈ, ਤਾਂ ਉਹਦੇ 'ਚ ਨਾਮ ਡਾਕਟਰ ਆਪਣੇ Lal Singh ਜੀ ਦਾ ਆ ਰਿਹਾ। ਤੁਸੀਂ ਕੀ ਸੋਚਦੇ ਹੋ, ਇਹ ਸਾਰਾ ਕੁਝ ਕਿਵੇਂ ਵੇਖਿਆ ਜਾ ਰਿਹਾ, ਇਹਨੂੰ ਸੱਚ ਨੂੰ ਕਿਵੇਂ ਮੰਨੀਏ, ਕੀ ਲੱਗਦਾ ਕਿ ਤੁਹਾਡੇ ਕੋਲ ਕੀ ਸਬੂਤ ਨੇ, ਕਿਸ ਤਰ੍ਹਾਂ ਦੀ ਹੁਣ ਅੱਗੇ ਜਿਹੜੀ ਉਹ ਗੱਲਬਾਤ ਚੱਲ ਰਹੀ ਹੈ?
ਦੇਖੋ, ਇਹ ਜਿਹੜਾ ਸਾਡੇ ਹਲਕੇ ਦੇ ਵਿੱਚ ਸਨੌਰ ਵਿੱਚ ਇਹ ਕਾਫੀ ਦੇਰ ਤੋਂ, ਪਿਛਲੇ ਤਕਰੀਬਨ ਜਦੋਂ ਡਾਕਟਰ ਗਾਂਧੀ ਨੂੰ ਟਿਕਟ ਦਿੱਤੀ ਗਈ ਹੈ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਸੀ। ਔਰ ਇਹ ਸਾਡੇ ਹਲਕੇ 'ਚ ਅੱਠ ਵਾਰ ਚੋਣ ਲੜੇ ਨੇ ਸਰ Lal Singh. ਉਹਨਾਂ ਦੀ ਆਪਣੀ ਟੀਮ ਵੀ ਹੈ, ਉਹਨਾਂ ਦੇ ਵਰਕਰ ਵੀ ਹੈ। ਉਹਨਾਂ ਨੇ ਇਹ ਹਮੇਸ਼ਾ ਹੀ ਸ਼ੁਰੂ ਤੋਂ ਐਂ ਹੀ ਹੁੰਦਾ ਹੋਇਆ ਕਿ ਜਦੋਂ ਚੰਦੂ ਮਾਜਰਾ ਸਾਹਿਬ ਇੱਥੇ ਚੋਣ ਲੜਦੇ ਨੇ, ਉਦੋਂ ਸਰ Lal Singh ਇਹ ਹਲਕਾ ਛੱਡ ਕੇ ਚਲੇ ਜਾਂਦੇ ਨੇ, ਚੰਦੂ ਮਾਜਰੇ ਨੂੰ ਆਪਣੀ ਸਾਰੀ ਟੀਮ ਫੜਾ ਜਾਂਦੇ ਨੇ। ਔਰ ਜਦੋਂ ਚੰਦੂ ਮਾਜਰਾ ਸਾਹਿਬ ਅਨੰਦਪੁਰ ਸਾਹਿਬ ਚਲੇ ਜਾਂਦੇ ਨੇ, ਉਦੋਂ ਸਰ Lal Singh ਅਕਾਲੀ ਦਲ ਦਾ ਟੋਟਲ ਕੰਟਰੋਲ ਸਾਂਭ ਲੈਂਦੇ ਨੇ ਇਸ ਹਲਕੇ 'ਚ। ਔਰ ਇਹਨਾਂ ਨੇ ਡਾਕਟਰ ਗਾਂਧੀ ਨੂੰ ਟਿਕਟ ਮਿਲਣ ਤੋਂ ਬਾਅਦ ਜਦੋਂ ਕੰਪੇਨ ਸ਼ੁਰੂ ਹੋਈ ਹੈ, ਮੇਰੇ ਹਲਕੇ 'ਚ ਕਾਂਗਰਸ ਵਰਕਰਾਂ ਨੂੰ ਫੋਨ ਜਾਣੇ ਸ਼ੁਰੂ ਹੋ ਗਏ ਕਿ ਆਪਾਂ ਐਨ ਕੇ ਸ਼ਰਮੇ ਨੂੰ ਵੋਟ ਪਾਣੀ ਹੈ, ਡਾਕਟਰ ਗਾਂਧੀ ਨੂੰ ਨਹੀਂ ਪਾਣੀ। ਇਹ ਫੋਨ ਤਕਰੀਬਨ ਮੇਰੇ ਦੋ ਸੌ ਛਿਆਹਠ ਪਿੰਡ ਨੇ, ਕੋਈ ਐਸਾ ਪਿੰਡ ਹੋਊਗਾ ਜਿੱਥੇ ਫੋਨ ਨਹੀਂ ਗਿਆ ਹੋਊਗਾ। ਕਈ ਪਿੰਡਾਂ ਦੇ ਵਿੱਚ ਤਾਂ ਦਸ ਫੋਨ, ਪੰਦਰਾਂ ਫੋਨ, ਬਾਰਾਂ ਫੋਨ ਗਏ। ਇਹਨਾਂ ਦੇ ਬੰਦੇ ਵੀ ਜਾਂਦੇ ਰਹੇ ਨੇ ਪਿੰਡਾਂ ਦੇ ਵਿੱਚ। ਇਹਨਾਂ ਦਾ ਭਤੀਜਾ, ਉਹਦੀ ਵੀ ਜਿਹੜੀ ਆਡੀਓ ਹੈ ਉਹ ਵਾਇਰਲ ਹੋਈ ਹੈ, ਆ ਕੱਲ੍ਹ ਮੈਂ ਔਨ ਏਅਰ ਸੁਣੀ ਹੈ। ਉਹ ਵੀ ਕਹਿ ਰਿਹਾ ਕਿ ਮੈਂ ਐਸਾ Lal Singh ਦਾ ਭਤੀਜਾ ਬੋਲ ਰਿਹਾ ਔਰ ਤੁਸੀਂ ਗਾਂਧੀ ਨੂੰ ਵੋਟ ਨਹੀਂ ਪਾਣੀ, ਤੁਸੀਂ ਐਨ ਕੇ ਸ਼ਰਮੇ ਨੂੰ ਪਰਦੇ ਨਾਲ ਵੋਟਾਂ ਪਾ ਦਿਓ। ਇਹ ਦੂਜੀ ਆਡੀਓ ਹੈ। ਇਹ ਆਡੀਓ ਕਾਫੀ ਨੇ ਹਲਕੇ ਦੇ ਵਿੱਚ, ਕਿਉਂਕਿ ਇਸ ਵਾਰ ਲੋਕਾਂ ਨੇ ਮੈਨੂੰ ਆ ਕੇ ਦੱਸਿਆ।
ਔਰ ਮੈਂ ਲੋਕਾਂ ਨੂੰ ਹਾਈ ਕਮਾਂਡ ਦੇ ਜਿਹੜੇ ਅਬਜ਼ਰਵਰ ਆਏ ਸੀ, ਉਹਨਾਂ ਨੂੰ ਮਿਲਾਉਂਦਾ ਵੀ ਰਿਹਾ ਔਰ ਉਹਨਾਂ ਨੂੰ ਦੱਸਦੇ ਵੀ ਰਹੇ ਹਾਂ, ਡਾਕਟਰ ਗਾਂਧੀ ਦੇ ਨੋਟਿਸ ਵਿੱਚ ਵੀ ਲਿਆਂਦੇ ਰਹੇ ਹਾਂ ਕਿ ਸਾਡੇ ਹਲਕੇ 'ਚ ਇੱਕ ਕੈਂਪੇਨ ਚੱਲ ਰਹੀ ਹੈ, ਜਿਹੜਾ ਕਿ ਬਹੁਤ ਸੀਨੀਅਰ ਲੀਡਰ ਆਪ ਟੈਲੀਫੋਨ ਕਰ ਰਹੇ ਨੇ। ਇਹ ਨਹੀਂ ਕਿ ਕਿਸੇ ਤੋਂ ਫੋਨ ਕਰਾਉਂਦੇ ਸੀ, ਆਪ ਫੋਨ ਕਰਦੇ ਸੀ ਔਰ ਉਹਨੂੰ ਕਹਿੰਦੇ ਸੀ ਮੇਰਾ ਭਤੀਜਾ ਸੋਨੀ ਆ ਰਿਹਾ, ਜਿਵੇਂ ਕਹੂਗਾ ਉਦਾਂ ਕਰ ਦਿਓ। ਕਈ ਜਗ੍ਹਾ ਤੇ ਉੱਪਰਲੀ ਉਹਨਾਂ ਨੇ ਕੌਨਫੀਡੈਂਸ ਦੇ ਬੰਦਿਆਂ ਨੂੰ ਇਹ ਕਹਿ ਹੀ ਦਿੱਤਾ ਕਿ ਐਨਕੇ ਨੂੰ ਵੋਟ ਪਾਇਓ, ਮੇਰੇ ਘਰ ਦਾ ਬੰਦਾ ਔਰ ਮੈਂ ਤੁਹਾਨੂੰ ਮਿਲਾ ਵੀ ਦਊਂਗਾ ਤੇ ਤੁਸੀਂ ਗਾਂਧੀ ਨੂੰ ਵੋਟ ਨਹੀਂ ਪਾਣੀ।
ਮਾਨ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਕਿ ਤੁਸੀਂ ਕਿਹਾ ਕਿ ਇਦਾਂ ਦੀ ਵੀਡੀਓ ਆਡੀਓ ਜਿਹੜੀਆਂ ਨੇ ਸਾਡੇ ਕੋਲ ਪਹੁੰਚੀਆਂ ਨੇ, ਜੇ ਇਦਾਂ ਹੋਇਆ ਤਾਂ ਤੁਹਾਨੂੰ ਕੀ ਲੱਗਦਾ ਦਾ ਰੀਜ਼ਨ ਕੀ ਹੈ? Lal Singh ਬਹੁਤ ਪੁਰਾਣੇ ਜਿਹੜੇ ਪਾਰਟੀ ਦੇ ਵਰਕਰ ਤੋਂ ਲੈ ਕੇ ਅੱਜ ਕੈਬਨਿਟ ਮੰਤਰੀ ਦੇ ਬਹੁਤ ਵੱਡੇ ਅਹੁਦਿਆਂ ਤੇ ਰਹੇ ਨੇ, ਫਿਰ ਅੱਜ ਇਸ ਤਰ੍ਹਾਂ ਦਾ ਕੀ ਹੋਇਆ ਜਿਹੜਾ ਉਹਨਾਂ ਨੂੰ ਲੱਗਦਾ ਸੀਗਾ ਕਿ ਵੀ ਇਹ ਇਹ ਜਿਹੜਾ ਕੁਝ ਹੋਇਆ?
ਇਹ ਦਰਅਸਲ ਸਰ Lal Singh ਦੇ ਸੁਭਾਅ 'ਚ ਹੈ। ਇਹ ਅੱਜ ਦੇ ਨਹੀਂ, ਮੈਂ ਤੁਹਾਨੂੰ ਪੱਚੀ ਤੀਹ ਸਾਲ ਤੋਂ ਦੱਸ ਦਿੰਦਾ ਕਿ ਜਗਜੀਤ ਸਿੰਘ ਰੰਧਾਵਾ ਲੜਦੇ ਹੁੰਦੇ ਸੀ। ਇਹਨਾਂ ਦਾ ਪਿੰਡ ਸਰ Lal Singh ਦਾ ਘਨੌਰ ਤੋਂ ਹਲਕੇ 'ਚ ਹੁੰਦਾ ਸੀ, ਉੱਥੋਂ ਰੰਧਾਵਾ ਸਾਹਿਬ ਲੜਦੇ ਹੁੰਦੇ, ਜਗਜੀਤ ਸਿੰਘ ਰੰਧਾਵਾ। ਇਹਨਾਂ ਨੇ ਕਦੀ ਜਗਜੀਤ ਸਿੰਘ ਦੀ ਮਦਦ ਨਹੀਂ ਕੀਤੀ, ਉਦੋਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਰਹੇ ਨੇ। ਫਿਰ ਜਦੋਂ ਇਹ ਆਪ ਇੱਥੇ ਹੁੰਦੇ ਸੀ, ਹਮੇਸ਼ਾ ਜਸਦੇਵ ਸਿੰਘ ਸੰਧੂ ਦੀ ਮਦਦ ਨਾਲ ਇਹ ਲੜਦੇ ਹੁੰਦੇ ਸੀ, ਇਹਨਾਂ ਦੀ ਅੰਡਰਸਟੈਂਡਿੰਗ ਹੁੰਦੀ ਸੀ। ਜਦੋਂ ਮੈਨੂੰ ਇੱਥੇ ਟਿਕਟ ਮਿਲੀ, ਇਹਨਾਂ ਨੇ ਚੰਦੂ ਮਾਜਰੇ ਨਾਲ ਜੋ ਅੱਜ ਐਨਕੇ ਨੂੰ ਕਿਹਾ ਕਿ ਮੇਰੇ ਘਰ ਦਾ ਬੰਦਾ, ਇਦਾਂ ਹੀ ਇਹ ਉਦੋਂ ਕਹਿੰਦੇ ਸੀ ਮੇਰੇ ਉਲਟ ਕਿ ਚੰਦੂ ਮਾਜਰਾ ਸਾਡੇ ਘਰ ਦਾ ਬੰਦਾ, ਸਾਡਾ ਕਾਰੋਬਾਰ ਇਕੱਠਾ ਹੈ ਤੇ ਤੁਸੀਂ ਬੇਫਿਕਰ ਰਹੋ, ਤੁਸੀਂ ਵੋਟਾਂ ਚੰਦੂ ਮਾਜਰੇ ਨੂੰ ਪਾਓ ਔਰ ਕੰਮਾਂ ਦਾ ਜ਼ਿੰਮੇਵਾਰ ਮੈਂ ਹੋਵਾਂਗਾ। ਸੋ ਇਹਨਾਂ ਨੇ ਉਸ ਤੋਂ ਬਾਅਦ ਦੂਜੀ ਇਲੈਕਸ਼ਨ ਜਦੋਂ ਮੈਂ ਲੜਿਆ, ਉਦੋਂ ਵੀ ਇਹਨਾਂ ਨੇ ਹਰਮੀਤ ਪਠਾਨ ਮਾਜਰੇ ਵੱਲ ਆਪਣਾ ਸਕਾ ਭਰਾ ਔਰ ਸਾਡਾ ਬਲਾਕ, ਆਪਣਾ ਬਲਾਕ ਸੰਮਤੀ ਦਾ ਚੇਅਰਮੈਨ, ਜਿਹਨੂੰ ਇੱਕ ਮਹੀਨਾ ਪਹਿਲਾਂ ਇਹਨਾਂ ਨੇ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਸੀ ਕਾਂਗਰਸ ਦਾ, ਉਹਨੂੰ ਔਰ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ ਔਰ ਚੰਨੀ ਸਰਕਾਰ ਤੋਂ ਪੰਜ ਕਰੋੜ ਰੁਪਏ ਲੈ ਕੇ ਸਰਪੰਚਾਂ ਨੂੰ ਵੰਡਿਆ ਗਿਆ। ਔਰ ਜਦੋਂ ਟਿਕਟ ਇਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਨਹੀਂ ਮਿਲੀ, ਮੈਨੂੰ ਮਿਲ ਗਈ, ਇਹਨਾਂ ਨੇ ਉਹ ਸਾਰੀ ਟੀਮ ਸਣੇ ਆਪਣਾ ਭਰਾ ਇਹਨਾਂ ਨੇ ਪਠਾਨ ਮਾਜਰੇ ਨਾਲ ਚਲਾਤੇ। ਉਹ ਅੱਜ ਵੀ ਉੱਧਰ ਖੜੇ ਨੇ, ਅੱਜ ਵੀ ਉਹਨਾਂ ਦੇ ਬੂਥਾਂ ਤੇ ਬੈਠੇ ਤੇ ਉਹਨਾਂ ਦੀ ਕੰਪੇਨ ਕੀਤੀ ਹੈ, ਮੇਰੇ ਅਗੇਂਸਟ ਵੀ ਕੀਤੀ ਸੀ। ਇਹ ਇਹਨਾਂ ਦੇ ਸੁਭਾਅ ਵਿੱਚ ਹੈ। ਹੁਣ ਵੀ ਇਹਨਾਂ ਨੂੰ ਟਿਕਟ ਮੰਗੀ ਸੀ ਇਹਨਾਂ ਨੇ। ਇਹਨਾਂ ਨੇ ਪਹਿਲਾਂ ਦੋ ਟਿਕਟਾਂ ਮੰਗੀਆਂ ਸਮਾਣੇ ਤੋਂ, ਉਦੋਂ ਇੱਕ ਸਮਾਣੇ ਤੋਂ ਸਨੌਰ ਤੋਂ, ਇਹਨਾਂ ਨੂੰ ਸਨੌਰ ਤੋਂ ਨਹੀਂ ਮਿਲੀ, ਮੇਰੀ ਵਿਰੋਧਤਾ ਕੀਤੀ। ਦੂਜੀ ਵਾਰ ਇਹਨਾਂ ਨੇ ਬਾਈ ਚ ਵੀ ਦੋ ਟਿਕਟਾਂ ਮੰਗੀਆਂ, ਨਹੀਂ ਸਨੌਰ ਤੋਂ ਮਿਲੀ, ਮੇਰੀ ਵਿਰੋਧਤਾ ਕੀਤੀ। ਫਿਰ ਇਹਨਾਂ ਨੇ Patiala ਸ਼ਹਿਰ ਦੀ ਸੀਟ ਮੰਗੀ, ਉਦੋਂ ਵਿਸ਼ਨੂੰ ਜਦੋਂ ਆ ਕੇ ਲੜਿਆ, ਇਹਨਾਂ ਨੂੰ ਨਹੀਂ ਮਿਲੀ। ਹੁਣ ਇਹਨਾਂ ਨੇ ਪਾਰਲੀਮੈਂਟ ਡਿਮਾਂਡ ਕਰ ਲਈ ਔਰ ਪਾਰਲੀਮੈਂਟ ਨਹੀਂ ਮਿਲੀ ਤੇ ਜੋ ਮੇਰੇ ਨਾਲ ਕੀਤਾ ਉਹੀ ਰਾਹੁਲ ਰਾਹੁਲ ਗਾਂਧੀ ਜੀ ਦਾ ਨੁਮਾਇੰਦੇ ਜਿਹੜੇ ਧਰਮਵੀਰ ਗਾਂਧੀ ਨੇ ਡਾਕਟਰ ਸਾਹਿਬ, ਉਹਨਾਂ ਦੇ ਨਾਲ ਵੀ ਇਹਨਾਂ ਨੇ ਉਹੀ ਕੀਤਾ ਜੋ ਦੋ ਇਲੈਕਸ਼ਨਾਂ 'ਚ ਇਹਨਾਂ ਨੇ ਮੇਰੇ ਨਾਲ ਕੀਤਾ, ਜੋ ਉਦੋਂ ਪਹਿਲਾਂ ਜੋ ਜਸਜੀਤ ਰੰਧਾਵੇ ਨਾਲ ਕਰਦੇ ਆਏ ਨੇ। ਇਹਨਾਂ ਦੇ ਸੁਭਾਅ ਵਿੱਚ ਹੈ।
ਮਾਨ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਜੇ ਤੁਹਾਡੀ ਮੰਨਦੇ ਆ ਕਿ ਆਪਾਂ, ਕਿਉਂਕਿ ਇਹ ਇਹਨੂੰ ਇੱਕ ਟੈਸਟ ਕਰਨ ਲਈ ਲੈਬ ਹੁੰਦੀ ਹੈ ਨਾ, ਇਹ ਆਵਾਜ਼ ਨੂੰ ਆਪਾਂ ਜੇ ਗੱਲ ਕਰਦੇ ਹਾਂ ਵੀ ਤੱਥਾਂ ਦੇ ਆਧਾਰ ਤੇ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਕੋਲ ਸਾਰੇ ਸਬੂਤ ਵੀ ਪਹੁੰਚੇ ਨੇ, ਇਹ ਜੇ ਮੋਟੇ ਤੌਰ ਤੇ ਅਸੀਂ ਜਿਵੇਂ ਗੱਲ ਕੀਤੀ ਸੀ, ਉਹਨਾਂ ਨੇ ਨਕਾਰਿਆ, Lal Singh ਨੇ ਕਿਹਾ ਕਿ ਇਹ ਜਿਹੜਾ ਮੇਰੀ ਫੇਕ ਆਵਾਜ਼ ਹੈ ਤੇ ਮੇਰੇ ਸਿਆਸੀ ਕੱਦ ਨੂੰ ਜਾਂ ਛਵੀ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਵਿੱਚ ਇੱਕ ਮੋਟੀ ਜਿਹੀ ਗੱਲ ਇਹ ਹੈ ਸਾਡੇ ਸਾਹਮਣੇ ਵੀ ਆਈ ਹੈ ਕਿ ਉਹਨਾਂ ਨੇ ਕੋਈ ਕ੍ਰਾਈਮ, ਸਾਈਬਰ ਕ੍ਰਾਈਮ ਦੇ ਵਿੱਚੋਂ ਪਤਾ ਲੱਗ ਜਾਂਦਾ, ਉਹ ਕਹਿੰਦੇ ਵੀ ਬੰਦੇ ਦਾ ਪਤਾ ਲੱਗ ਜੇ ਅਸੀਂ ਉਹਨਾਂ ਦੇ ਡੈਫਾਮੇਸ਼ਨ ਦਾ ਕੋ ਮਤਲਬ ਕੇਸ ਕਰਾਂਗੇ, ਪਰ ਇਦਾਂ ਦਾ ਕੁਝ ਨਹੀਂ ਹੋਇਆ। ਇਹ ਇਹਦੇ 'ਚ ਜਿਹੜੀ ਇਹਦੀ ਭਰੋਸੇਯੋਗਤਾ ਨੂੰ ਲੈ ਕੇ ਤੁਸੀਂ ਕੀ ਸੋਚ ਰਹੇ ਹੋ?
ਦੇਖੋ, ਇਹਦੇ 'ਚ ਸਾਰਾ ਭਾਰ, ਸਾਰਾ ਇਲਜ਼ਾਮ Lal Singh ਤੇ ਲੱਗ ਰਿਹਾ। ਇਹ ਉਹਨਾਂ ਦਾ ਫਰਜ਼ ਬਣਦਾ, ਹੁਣ ਉਹਨਾਂ ਨੂੰ ਰੋਕਿਆ ਕਿਸੇ ਨੇ? ਫੋਰੈਂਸਿਕ ਲੈਬੋਰਟਰੀ ਜਾਂ ਪੁਲਿਸ 'ਚ ਰਿਪੋਰਟ ਕਰਨ। ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿਹੜੇ ਬੰਦੇ ਨੇ ਇਹ ਆਪਣਾ ਲੀਕ ਹੋਈ ਹੈ, ਜਿੱਥੋਂ ਕਿਹਦੇ ਨਾਲ ਉਹ ਗੱਲ ਕਰ ਰਹੇ ਨੇ। ਕੋਈ ਇੱਕ ਹੋਵੇ ਤਾਂ ਗੱਲ ਕਰਨ। ਜਦੋਂ ਇੰਨੀਆਂ ਹੈਗੀਆਂ ਨੇ, ਇਹ ਅੱਜ ਭਾਰ ਉਹਨਾਂ ਤੇ ਹੈ। Onus is on Lal Singh to prove ਕਿ ਇਹ ਇਹਨਾਂ ਦੀ ਆਵਾਜ਼ ਨਹੀਂ ਹੈ। ਅਗਰ ਉਹ ਨਹੀਂ ਕਰਨਗੇ ਤੇ ਉਹ ਆਪੀ ਆਪਣਾ ਇਲਜ਼ਾਮ ਮੰਨਣਗੇ। ਜਿਹੜਾ ਇਲਜ਼ਾਮ ਉਹਨਾਂ ਤੇ ਲੱਗਿਆ ਹੈ, ਉਹ ਤਾਂ ਉਹਨਾਂ ਨੂੰ ਹੁਣ ਪ੍ਰੂਵ ਕਰਨਾ ਪੈਣਾ ਕਿ ਮੇਰੀ ਆਵਾਜ਼ ਨਹੀਂ। ਉਹਨਾਂ ਨੇ ਜਾਣਾ, ਹੋਰ ਨਹੀਂ ਕਿਸੇ ਨੇ ਜਾਣਾ। ਜੋ ਇੱਕ ਇੱਕ ਜਾਣਗੇ ਦੂਜੀ ਆ ਜਾਏਗੀ, ਦੂਜੀ ਜਾਣਗੇ ਤੀਜਾ ਵੀ ਆ ਜਾਏਗੀ। ਉਹ ਇਹ ਕੰਮ 'ਚ ਪੈ ਹੀ ਨਹੀਂ ਸਕਦੇ। ਉਹਨਾਂ ਨੂੰ ਤਾਂ ਹੁਣ ਤੱਕ ਕਰ ਲੈਣੀ ਚਾਹੀਦੀ ਸੀ। ਅਗਰ ਉਹਨਾਂ ਦਾ ਸਿਆਸੀ ਭਵਿੱਖ ਦਾਅ ਤੇ ਹੈ, ਹੁਣ ਤੱਕ ਤਾਂ ਪੁਲਿਸ 'ਚ ਰਿਪੋਰਟ ਕਰਦੇ, ਹੁਣ ਤੱਕ ਤਾਂ ਉਹਨਾਂ ਨੇ ਫੋਰਸਾਂ ਨੇ ਕਿ ਚਲੇ ਜਾਣਾ ਚਾਹੀਦਾ ਸੀ ਕਿ ਮੇਰੀ ਆਵਾਜ਼ ਨਹੀਂ ਹੈ। ਇਹ ਉਹਨਾਂ ਨੂੰ ਵੀ ਪਤਾ ਹੈ ਉਹਨਾਂ ਦੀ ਆਵਾਜ਼ ਹੈ, ਸਾਰੇ ਇਲਾਕੇ ਨੂੰ ਵੀ ਪਤਾ ਕਿ ਆਵਾਜ਼ ਉਹਨਾਂ ਦੀ ਹੈ। ਜਿਹੜਾ ਉਹ ਸ਼ਬਦ ਉਹਨਾਂ ਨੇ ਵਰਤਿਆ ਡਾਕਟਰ ਗਾਂਧੀ ਵਾਸਤੇ, ਇੰਨਾ ਅਪਸ਼ਬਦ ਵਰਤਿਆ ਜਿਹੜਾ ਕਿ ਇਸ ਉਮਰ ਦੇ ਇਨਸਾਨ ਨੂੰ ਵਰਤਦੇ ਬਹੁਤ ਮਾੜਾ ਲੱਗਦਾ, ਲੇਕਿਨ ਸਾਡੇ ਪਟਿਆਲੇ ਦੇ ਲੋਕਾਂ ਨੂੰ ਪਤਾ ਕਿ ਉਹ ਸ਼ਬਦ ਹਮੇਸ਼ਾ ਵਰਤਦੇ ਨੇ ਆਪਣੇ ਦੁਸ਼ਮਣਾਂ ਲਈ।
ਮਾਨ ਸਾਹਿਬ, ਜੇ ਤੁਸੀਂ ਗੱਲ ਕੀਤੀ ਹੈ, ਜਿਹੜਾ ਮਸਲਾ ਇਸ਼ੂ ਉੱਠਿਆ ਇਹਦੇ ਸਬੂਤਾਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਜੇ ਉਹਨਾਂ ਨੂੰ ਲੈ ਕੇ ਆਪਾਂ ਗੱਲ ਕਰੀਏ, ਰਾਹੁਲ ਗਾਂਧੀ ਜਾਂ ਬਾਜਵਾ ਸਾਹਿਬ ਜਾਂ ਵੜਿੰਗ ਸਾਹਿਬ ਜਾਂ ਡਾਕਟਰ ਗਾਂਧੀ, ਉਹਨਾਂ ਦਾ ਕੀ ਵਿਚਾਰ ਹੈ, ਕੀ ਸੋਚ ਰਹੇ ਨੇ? ਕੋਈ ਕਾਰਵਾਈ ਜਾਂ ਅੱਗੇ ਤੁਸੀਂ ਇਸ ਚੀਜ਼ ਨੂੰ ਉਹ ਹਾਈ ਕਮਾਂਡ ਤੱਕ ਗਈ ਆ, ਅੱਗੇ ਕੀ ਹੋਣਾ ਹੈ, ਉਹਦੇ ਬਾਰੇ ਕੀ ਗੱਲਬਾਤ ਹੈ?
ਦੇਖੋ, ਸਾਡਾ ਫਰਜ਼ ਸੀਗਾ ਹਾਈ ਕਮਾਂਡ ਦੇ ਜਿਹੜੇ ਅਬਜ਼ਰਵਰ ਆਏ ਸੀ, ਉਹਨਾਂ ਤੱਕ ਅਸੀਂ ਸਾਰਾ ਕੁਝ ਅਪੜਾਇਆ, ਉਹਨਾਂ ਨੂੰ ਸਾਰੇ ਸਬੂਤ ਵੀ ਅਸੀਂ ਦਿੱਤੇ ਨੇ ਔਰ ਹੁਣ ਪਬਲਿਕ ਹੋ ਗਏ ਨੇ ਸਾਰਾ, ਇਹ ਸਾਰੀਆਂ ਵਾਇਰਲ ਹੋ ਚੁੱਕੀਆਂ ਨੇ, ਲੋਕਾਂ 'ਚ ਪਹੁੰਚ ਗਈਆਂ ਨੇ, ਕਈ ਕਈ ਚੈਨਲਾਂ ਤੇ ਚੱਲ ਰਹੀਆਂ ਨੇ। ਡਾਕਟਰ ਗਾਂਧੀ, ਮੇਰਾ ਵੀ ਇਹਦੇ 'ਚ ਰਿਸਪੌਂਸ ਆਇਆ, ਡਾਕਟਰ ਗਾਂਧੀ ਦਾ ਵੀ ਰਿਸਪੌਂਸ ਆਪਣਾ ਕੱਲ੍ਹ ਮੈਂ ਸੁਣੀ ਹੈ ਕਿਤੇ, ਉਹਨਾਂ ਨੇ ਵੀ ਕਿਹਾ ਕਿ ਬਹੁਤ ਮਾੜਾ ਕੀਤਾ, ਅਸੀਂ ਹਾਈ ਕਮਾਂਡ ਨਾਲ ਟੇਕ ਅਪ ਕਰਾਂਗੇ। ਸੋ ਇਹ ਡਾਕਟਰ ਗਾਂਧੀ ਦੇ ਜਿਹੜੇ ਇਲੈਕਸ਼ਨ ਲੜ ਰਹੇ ਸੀ, ਇਹ ਉਹਨਾਂ ਨੇ ਟੇਕ ਅਪ ਕਰਨਾ ਹੈ। ਜਦੋਂ ਸਾਡੇ ਤੋਂ ਸਬੂਤ ਮੰਗੇ, ਦੁਬਾਰਾ ਮੰਗੇ, ਇੱਕ ਸੌ ਬੰਦਾ ਐਫੀਡੇਵਿਟ ਦੇਣ ਨੂੰ ਤਿਆਰ ਹੈ ਕਿ ਅਸੀਂ ਸਾਨੂੰ ਸਾਹ Lal Singh ਦਾ ਫੋਨ ਆਇਆ ਸੀ, ਆਹ ਨੰਬਰ ਤੋਂ ਆਇਆ, ਅੰਨੇ ਵਜੇ ਆਇਆ ਤੇ ਸਾਨੂੰ ਐਨ ਕੇ ਸ਼ਰਮੇ ਨੂੰ ਵੋਟ ਪਾਉਣ ਲਈ ਕਿਹਾ। ਇਹ ਸੌ ਬੰਦਾ ਤਾਂ ਮੈਂ ਜਿੱਥੇ ਹਾਈ ਕਮਾਂਡ ਕਹੂਗੀ ਮੈਂ ਪੇਸ਼ ਕਰਨ ਨੂੰ ਤਿਆਰ ਹਾਂ। ਔਰ ਜਿੰਨੀਆਂ ਆਡੀਓਜ਼ ਹੋਰ ਵੀ ਨੇ, ਇਹ ਕੋਈ ਇੱਕ ਆਡੀਓ ਨਹੀਂ, ਕੋਈ ਦੋ ਨਹੀਂ, ਉਹਨਾਂ ਦੇ ਭਤੀਜੇ ਦੀ ਵੀ ਆ ਗਈ ਹੈ, ਉਹ ਵੀ ਕਹਿ ਰਿਹਾ। ਇਹ ਕਾਫੀ ਆਡੀਓਜ਼ ਨੇ, ਕਿਉਂਕਿ ਇਹਨਾਂ ਨੇ ਸ਼ਰੇਆਮ ਹੀ ਇਸ ਵਾਰ ਵਿਰੋਧਤਾ ਕੀਤੀ ਹੈ। ਪਹਿਲਾਂ ਵੀ ਕਰਦੇ ਸੀ ਔਰ ਹੁਣ ਵੀ ਕੀਤੀ ਹੈ। ਹੁਣ ਇਸ ਵਾਰ ਇਹਨਾਂ ਨੂੰ ਪਤਾ ਲੱਗ ਗਿਆ ਸਾਰਿਆਂ ਨੂੰ, ਹਾਈ ਕਮਾਂਡ ਵੀ ਇੱਥੇ ਆ ਕੇ ਬੈਠੀ ਹੈ, ਸੀਨੀਅਰ ਅਬਜ਼ਰਵਰਸ ਇੱਥੇ ਆਏ, ਵੀਨੂ ਗੋਪਾਲ ਜੀ ਨੂੰ ਦੋ ਵਾਰੀ ਆਉਣਾ ਪਿਆ, ਪ੍ਰਿਯੰਕਾ ਗਾਂਧੀ ਜੀ ਇੱਥੇ ਆਏ, ਰਾਹੁਲ ਗਾਂਧੀ ਜੀ ਇੱਥੇ ਆਏ, ਕਿਉਂਕਿ ਉਹਨਾਂ ਦਾ ਆਪਣਾ ਕੈਂਡੀਡੇਟ ਉਹਨਾਂ ਨੇ ਜਿਹਨੂੰ ਟਿਕਟ ਦਿੱਤੀ ਸੀ ਉਹ ਲੜ ਰਿਹਾ ਸੀਗਾ।
ਮਾਨ ਸਾਹਿਬ ਜੀ, ਜਿੱਦਾਂ ਤੁਸੀਂ ਗੱਲ ਕੀਤੀ, ਜੇ ਤੁਹਾਡੀ ਨਜ਼ਰ ਤੋਂ ਵੇਖੀਏ ਤੁਸੀਂ ਕਿਸ ਤਰ੍ਹਾਂ ਦਾ ਸੋਚਦੇ ਹੋ ਵੀ ਐਕਸ਼ਨ ਜਿਹੜਾ ਵੀ ਤੁਹਾਨੂੰ ਜੇ ਲੱਗਦਾ ਕਿ ਸੱਚ ਜੇ ਸਾਬਤ ਹੁੰਦਾ ਤਾਂ ਇਹ ਤੇ ਕਿਹੋ ਜਿਹਾ ਐਕਸ਼ਨ ਤੁਹਾਡੀ ਨਜ਼ਰ ਤੋਂ ਕਿਹੋ ਜਿਹਾ?
ਦੇਖੋ, ਇਹ ਤਾਂ ਅਗਰ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਸਤਾਈ ਦੇ ਵਾਸਤੇ ਕਾਂਗਰਸ ਨੂੰ ਮਜ਼ਬੂਤ ਕਰਨਾ, ਕਾਂਗਰਸ ਦੇ ਵਰਕਰਾਂ ਦੇ ਵਿੱਚ ਜੋਸ਼ ਭਰਨਾ, ਉਹਨਾਂ ਨੂੰ ਹੌਸਲਾ ਬੁਲੰਦ ਕਰਨਾ, ਔਰ ਕਿਉਂਕਿ ਵਰਕਰ ਲੜਾਈ ਲੜਦੇ ਨੇ ਔਰ ਅਖੀਰ 'ਚ ਵਰਕਰਾਂ ਤੇ ਜਦੋਂ ਇੰਨਾ ਵੱਡਾ ਭਾਰ ਪੈਂਦਾ, ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਆਪਣੀ ਪਾਰਟੀ ਨੂੰ ਵੋਟ ਨਾ ਪਾਓ, ਤੇ ਵਰਕਰ ਬਹੁਤ ਡਿਮੋਰਲਾਈਜ਼ ਹੁੰਦਾ। ਇਹ ਵਰਕਰਾਂ ਦੀ ਆਵਾਜ਼ ਮੈਂ ਚੱਕੀ ਹੈ ਕਿ ਵਰਕਰ ਸਾਡਾ ਸਟਰੋਂਗ ਹੈ, ਲੀਡਰ ਸਾਡੇ ਕਮਜ਼ੋਰ ਨੇ। ਇਹ ਆਪਣੇ ਆਪ ਨੂੰ ਟਕਸਾਲੀ ਕਹਿੰਦੇ ਨੇ, ਸੀਨੀਅਰ ਕਹਿੰਦੇ ਨੇ, ਲੇਕਿਨ ਬੇਈਮਾਨੀ ਕੀਤੀ ਹੈ, ਪਾਰਟੀ ਦੀ ਪਿੱਠ ਛੁਰਾ ਮਾਰਿਆ, ਰਾਹੁਲ ਗਾਂਧੀ ਦੇ ਕੈਂਡੀਡੇਟ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਦਿਖਾਉਣਾ ਚਾਹੀਦਾ ਔਰ ਅਵਸ਼ਯ ਦਿਖਾਉਣਾ ਚਾਹੀਦਾ ਜੇ ਸਤਾਈ ਵਿੱਚ ਤੁਸੀਂ Punjab ਦੇ ਵਿੱਚ ਕਾਂਗਰਸ ਦੀ ਸਰਕਾਰ ਦੁਬਾਰਾ ਲਿਆਣੀ ਹੈ।
ਇਹ ਸਨ ਹਰਿੰਦਰਪਾਲ ਹੈਰੀਮਾਨ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਇੱਕ ਜੇ ਪਾਰਟੀ ਦੀ ਨੈਤਿਕਤਾ ਦੇ ਤੌਰ ਤੇ ਦੇਖਿਆ ਜਾਏ ਤਾਂ ਬਹੁਤ ਵੱਡਾ ਜੁਰਮ ਹੈ ਤੇ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਪਾਰਟੀ ਤੋਂ ਬਾਹਰ ਵੀ ਕੱਢਿਆ ਜਾਣਾ ਚਾਹੀਦਾ ਹੈ। ਭਾਵੇਂ ਇਹਨਾਂ ਦਾ ਹਜੇ ਆਡੀਓ ਦੇ ਤੱਥ ਜਾਂ ਉਹਦੇ ਸਬੂਤ ਜਿਹੜੇ ਨੇ ਉਹ ਆਪਣੇ ਪੱਧਰ ਤੇ ਇੱਕ ਤਕਨੀਕੀ ਮਸਲਾ ਵੀ ਹੈਗਾ ਨਾਲ, ਪਰ ਉਹਦੇ ਸਾਰੇ ਦੇ ਬਾਵਜੂਦ ਆਲੇ ਦੁਆਲੇ ਜੋ ਮਾਹੌਲ ਹੈ ਉਹਦੇ ਵਿੱਚ ਹਜੇ ਤੱਕ ਕੋਈ ਰਿਪੋਰਟ ਨਹੀਂ ਕਰਵਾਈ ਗਈ ਤੇ ਕਈ ਚੀਜ਼ਾਂ ਦੇ ਨਾਲ ਇਹ ਲੱਗਦਾ ਕਿ ਸ਼ਾਇਦ ਇਹ ਸੱਚਾਈ ਨੇੜੇ ਤੇੜੇ ਲੱਗ ਰਹੀ ਹੈ। ਭਾਵੇਂ ਇਹਦਾ ਬਿਨਾਂ ਸ਼ੱਕ Lal Singh ਜੀ ਉਹਨਾਂ ਨੇ ਵੀ ਕਿਹਾ ਕਿ ਇਹ ਮੇਰੇ ਮੇਰੀ ਛਵੀ ਨੂੰ, ਸਿਆਸੀ ਛਵੀ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਇਹਨਾਂ ਨੂੰ ਝੁਠਲਾਇਆ। ਸਮਾਂ ਦੱਸੇਗਾ ਕੀ ਹੋਣਾ। ਫਿਲਹਾਲ ਕੈਮਰਾਮੈਨ ਪੰਕਜ ਦੇ ਨਾਲ ਗੁਰਪ੍ਰੀਤ ਸਿੰਘ ਚੱਠਾ, Ajit WebTV, Patiala.